ਭਾਜੀ, ਮੈਂ ਐਕਸਮੈਨ ਫੌਜੀ, ਪਿੰਡ ਸੰਧਵਾਂ, ਜ਼ਿਲ੍ਹਾ gurdaspur, ਡਾਕਖਾਨਾ ਧਾਰੀਵਾਲ ਦਾ ਰਹਿਣ ਵਾਲਾ ਹਾਂ। ਅਸੀਂ 15 ਅਕਤੂਬਰ 2025 ਦੀ ਗ੍ਰਾਮ ਪੰਚਾਇਤ ਦੀ ਜੋ ਇਲੈਕਸ਼ਨ ਹੋਈ ਸੀ ਸਰਪੰਚੀ ਦੀ, ਉਹ ਸਾਨੂੰ ਪਿੰਡ ਦੇ ਲੋਕਾਂ ਨੇ ਵੋਟਾਂ ਪਾ ਕੇ ਜਿਤਾਇਆ। ਬਹੁਤ ਹੀ ਅਮਨ ਸ਼ਾਂਤੀ ਨਾਲ ਅਸੀਂ ਇਲੈਕਸ਼ਨ ਕਰਵਾਈ ਜੀ। ਉਸ ਤੋਂ ਬਾਅਦ ਜਿਹੜੀ ਹਾਰੀ ਹੋਈ ਆਮ ਆਦਮੀ ਪਾਰਟੀ ਦੇ ਉਮੀਦਵਾਰ ਕੈਂਡੀਡੇਟ ਨੇ ਗੁਰਦੀਪ ਸਿੰਘ, ਉਹ ਉਦੋਂ ਤੋਂ ਹੀ ਸਾਡੇ ਨਾਲ ਜਿਹੜੀ ਰੰਜਿਸ਼ਬਾਜੀ ਜਿਹੜੀ ਆ, ਜਿਹੜੀ ਲਗਾਤਾਰ ਕੋਸ਼ਿਸ਼ ਕਰ ਰਹੇ ਆ ਝਗੜਾ ਕਰਨ ਦੀ। ਅਸੀਂ ਹੱਥ ਪੈਰ ਜੋੜ ਕੇ ਝਗੜੇ ਨੂੰ ਪਿਛਲੇ 8 ਮਹੀਨਿਆਂ ਤੋਂ ਟਾਲ ਰਹੇ ਹਾਂ। ਮੇਰੀ ਬੇਨਤੀ ਆ ਪ੍ਰਸ਼ਾਸਨ ਨੂੰ, ਸਾਡੀ ਜੀ ਵੀ ਜਿਹੜੀ ਵੀ ਇਨਵੈਸਟੀਗੇਸ਼ਨ ਕੀਤੀ ਜਾਵੇ ਤੇ ਸਾਡੇ ਦੀ ਜਿਹੜੀ ਬਣਦੀ ਕਾਰਵਾਈ ਉਹਨਾਂ ਤੇ ਕੀਤੀ ਜਾਵੇ ਜੀ। ਸਾਡੇ ਜੀ 6 ਬੰਦੇ ਜ਼ਖਮੀ ਆ ਜੀ। ਬਾਕੀ ਸਰ ਦੋ ਬੰਦੇ ਸਾਡੇ ਜੀ ਅੰਮ੍ਰਿਤਸਰ ਹਸਪੀਟਲ ਦਾਖਲ ਨੇ, ਤਿੰਨ ਬੰਦੇ ਸਾਡੇ ਸਰਕਾਰੀ ਹਸਪਤਾਲ gurdaspur ਦਾਖਲ ਨੇ। ਮੈਂ ਅਮਰਜੀਤ ਸਿੰਘ, ਮੈਂ ਅਬਰੋਲ ਹਸਪੀਟਲ gurdaspur ਵਿੱਚ ਐਡਮਿਟ ਹਾਂ।
ਹਮਲਾ ਕਰਨ ਵਾਲੇ ਬੰਦੇ ਕਿੰਨੇ?
ਹਮਲਾ ਕਰਨ ਵਾਲੇ ਬੰਦੇ ਜੀ ਚਰਨਜੀਤ ਸਿੰਘ ਬੋਨੀ ਸਨ of Hardev Singh, Gurdeep Singh son of Joginder Singh, Gursharan Singh son of Joginder Singh, Harpal Singh son of Mangal Singh, Gurmukh Singh son of Natha Singh. ਇਹਨਾਂ ਬੰਦਿਆਂ ਨੇ ਸਾਡੇ ਤੇਜ਼ ਹਥਿਆਰ ਨਾਲ ਸਾਡੇ ਤੇ ਵਾਰ ਕੀਤਾ ਜੀ। ਅਸੀਂ ਆਪਣੀਆਂ ਜਾਨਾਂ ਬਚਾ ਕੇ ਬੜੀ ਮੁਸ਼ਕਲ ਬਚੇ ਹਾਂ ਜੀ। ਸਾਡੀ ਸਾਰੇ ਹੀ ਪੰਜਾਬ ਦੇ ਵਿੱਚ ਜੋ ਕਿ ਸਾਡੇ ਵਕੀਲ ਸਾਹਿਬਾਨ ਨੇ ਜਾਂ ਜੱਜ ਸਾਹਿਬਾਨ ਨੇ, ਸਾਡੀ ਹੱਥ ਜੋੜ ਕੇ ਬੇਨਤੀ ਹੈ ਜੀ, ਸਾਡੀ ਸੁਣਵਾਈ ਨਹੀਂ ਹੋ ਰਹੀ। ਸਾਡੇ ਨਾਲ ਪੋਲੀਟੀਕਲ ਪ੍ਰੈਸ਼ਰ ਤੇ ਜ਼ਿਆਦਾ ਧੱਕਾ ਹੋ ਰਿਹਾ ਹੈ ਤੇ ਇਹ ਧੱਕਾ ਜਿਹੜਾ ਇਹ ਜਿਹੜਾ ਲੀਡਰ ਕਰਵਾ ਰਹੇ ਨੇ। ਸਾਡੀ ਬੇਨਤੀ ਹੈ ਹੱਥ ਜੋੜ ਕੇ ਪ੍ਰਸ਼ਾਸਨ ਨੂੰ ਅਤੇ ਕਾਨੂੰਨ ਨੂੰ ਕਿ ਸਾਡੀ ਸੁਣੀ ਜਾਵੇ। ਮੈਂ ਇੰਨੀ ਹੀ ਬੇਨਤੀ ਕਰਦਾ ਹੋਇਆ ਆਪਣੀ ਬੇਨਤੀ ਨੂੰ ਸਮਾਪਤ ਕਰਦਾ ਹਾਂ।
ਮਨਦੀਪ ਕੌਰ ਜੀ, ਹਾਂਜੀ, ਹਸਬੈਂਡ ਅਮਰਜੀਤ ਸਿੰਘ, ਹਾਂਜੀ, ਆਰਮੀ 'ਚ। ਤੇ ਇਹਨਾਂ ਨੂੰ ਸਾਡੇ ਨਾਲ ਬਹੁਤ ਧੱਕਾ ਕਰਦੇ ਸੀ, ਸਾਡੇ ਨਾਲ ਰੋਜ਼ ਝਗੜਾ ਕਰਦੇ ਸੀ, ਕਦੀ ਗੋਲੀਆਂ ਚਲਾਉਂਦੇ ਸੀ, ਕਦੀ ਕੁਛ ਕਰਦੇ ਸੀ। ਤੇ ਦੇਰ ਮੇਰਾ ਸਰਪੰਚ ਬਣਿਆ ਵਾ, ਉਹ ਤੇ ਬੜਾ ਹਮਲਾ ਕਰਦਾ ਆ। ਤੇ ਇਹਨਾਂ ਨੇ ਸਾਨੂੰ ਜਾਣ ਬੁੱਝ ਕੇ ਸਾਡੇ ਨਾਲ ਹਮਲਾ ਕੀਤਾ, ਸਾਨੂੰ ਮਾਰਨ ਦੀ ਕੋਸ਼ਿਸ਼ ਕੀਤੀ ਤੇ ਸਾਡੇ ਸਾਰੇ ਬੰਦਿਆਂ ਨੂੰ ਸੱਟਾਂ ਲਾਈਆਂ ਵਾ, ਦਾਤਰਾਂ ਨਾਲ ਵੱਢਿਆ ਗਿਆ, ਦਾਤਰਾਂ ਨਾਲ ਵਾਰ ਕੀਤਾ ਵਾ।
ਕਿਹੜੀ ਗੱਲ ਤੋਂ ਜਿਹੜਾ ਝਗੜਾ ਕੀਤਾ?
ਸਰਪੰਚੀ ਤੋਂ, ਇਲੈਕਸ਼ਨ ਤੋਂ, ਹਾਂਜੀ। ਬਹੁਤ ਜ਼ਿਆਦਾ ਸਾਡੇ ਨਾਲ ਤਾਂ ਸਾਡੇ ਬੰਦੇ ਜ਼ਖਮੀ ਕੀਤੇ ਆ, ਬਹੁਤ ਸੀਰੀਅਸ ਬੰਦੇ ਆ ਸਾਡੇ।
ਪੁਲਿਸ ਕੀ ਕਾਰਵਾਈ ਕਰ?
ਪੁਲਿਸ ਨੇ ਅਜੇ ਕੁਛ ਨਹੀਂ ਕੀਤਾ, ਸਾਡੀ ਕੋਈ ਸੁਣਵਾਈ ਨਹੀਂ ਹੋ ਰਹੀ।
ਕੋਈ ਪੁਲਿਸ ਨੇ ਸਾਡੇ ਨਾਲ ਨਹੀਂ ਸੁਣਵਾਈ ਕੀਤੀ, ਸਾਡੇ ਨਾਲ ਬਹੁਤ ਧੱਕਾ ਹੋ ਰਿਹਾ ਵਾ।
ਮੇਰਾ ਨਾਮ ਗੁਰਜੀਤ ਕੌਰ, ਮੈਂ ਪਿੰਡ ਸੰਧਵਾਂ ਦੀ ਸਰਪੰਚ ਮੌਜੂਦਾ। ਸਾਡੀ ਗੁਰਦੀਪ ਸਿੰਘ ਹੋਣਾ ਨਾਲ ਇਲੈਕਸ਼ਨ ਹੋਈ ਸੀ ਤੇ ਜਦੋਂ ਦੀ ਇਲੈਕਸ਼ਨ ਹੋਈ ਸਾਡੀ ਉਹਨਾਂ ਨਾਲ ਰੰਜਿਸ਼ਬਾਜੀ ਚੱਲਦੀ ਪਈ। ਉਹਨਾਂ ਨੇ ਸਾਡੇ ਤੇ ਬਹੁਤ ਵਧੀਕੀਆਂ ਕੀਤੀਆਂ। ਪਹਿਲਾਂ ਸਾਡਾ ਕੈਮਰਾ ਤੋੜਿਆ ਉਹਨਾਂ ਨੇ, ਫਿਰ ਸਾਡੇ ਤੇ ਗੋਲੀ ਵੀ ਚਲਾਈ ਉਹਨਾਂ ਨੇ। ਉਹ ਸਾਡੀ ਦੋਵਾਂ ਧਿਰਾਂ ਦੀ ਸਾਡੀ ਉੱਥੇ ਰਾਜੀਨਾਮਾ ਹੋਇਆ ਵਾ ਸਾਡਾ ਉੱਥੇ। ਉਦੋਂ ਇਹਨਾਂ ਨੇ ਕਿਹਾ ਸੀ ਵੀ ਆਪਾਂ ਅੱਗੇ ਤੋਂ ਕੋਈ ਵਧੀਕੀ ਨਹੀਂ ਕਰਾਂਗੇ, ਪਰ ਇਹ ਨਹੀਂ ਟਲੇ। ਸਾਡੇ ਨਾਲ ਰਾਹ ਗਲੀ ਜਾਂਦਿਆਂ ਵੀ ਇਹਨਾਂ ਗਾਲੀ ਗਲੋਚ ਬਹੁਤ ਕਰਦੇ ਰਹੇ ਸਾਡੇ ਨਾਲ। ਤੇ ਬਾਕੀ ਇਹ ਵੀ ਜੋ ਮੌਜੂਦਾ ਸਰਕਾਰ, ਅਸੀਂ ਕਾਂਗਰਸ ਵੱਲੋਂ ਬਣੇ ਆ, ਇਹ ਸਾਡੇ ਤੇ ਧੱਕਾ ਹੀ ਕਰਨ ਦੀ ਕੋਸ਼ਿਸ਼ ਕਰਦੇ ਜਦੋਂ ਦੇ ਵੀ ਆਪਾਂ ਬਣੇ ਆ। ਸਾਡੇ ਵੱਡੇ ਭਾਜੀ ਸਾਹਿਬ ਦੁੱਧ ਦੇ ਕੇ ਆਉਂਦੇ ਸੀ, ਉੱਥੇ ਇਹਨਾਂ ਨੇ ਬੰਦੇ ਬੁੰਦੇ ਇਕੱਠੇ ਕੀਤੇ ਸੀ, ਸਾਨੂੰ ਪਤਾ ਨਹੀਂ। ਉੱਥੇ ਇੱਕ ਦੇਬੀ, ਉਹਨੇ ਲਲਕਾਰਾ ਮਾਰਿਆ, ਇਹਨਾਂ ਨੂੰ ਜਾਣ ਨਹੀਂ ਦੇਣਾ। ਉੱਥੇ ਫੜ ਕੇ ਇਹਨਾਂ ਢਾਹ ਲਿਆ। ਜਦੋਂ ਨੂੰ ਸਾਨੂੰ ਫੋਨ ਆਇਆ ਉੱਥੋਂ, ਆਪਾਂ ਗਏ ਆ, ਉਦੋਂ ਨੂੰ ਸਾਡੇ ਸਾਰਿਆਂ ਬੰਦਿਆਂ ਨੂੰ ਸੱਟਾਂ ਲੱਗ ਗਈਆਂ, ਉਹਨਾਂ ਦੇ ਬਹੁਤ ਜ਼ਿਆਦੀਆਂ ਸੱਟਾਂ ਲੱਗੀਆਂ, ਬਹੁਤ ਸੀਰੀਅਸ। ਮੇਰੇ ਹਸਬੈਂਡ ਵੀ, ਵੱਡੇ ਭਾਜੀ ਵੀ, ਉਹ ਕੱਲ ਦੇ ਹੀ ਗੁੰਮ ਪਏ ਨੇ। ਸਾਡੀ ਕੋਈ ਹਜੇ ਤੱਕ ਸਾਡੀ ਕੋਈ ਸੁਣਵਾਈ ਨਹੀਂ ਕੀਤੀ ਗਈ।
ਕਾਰਨ ਕੀ ਹੈ?
ਕਾਰਨ ਬਸ ਇਹ ਸਰਪੰਚੀ ਤੋਂ ਹੀ ਸਾਡੀ ਰੰਜਿਸ਼ਬਾਜ਼ੀ ਇਹਨਾਂ ਨਾਲ ਚੱਲਣ ਦੀ। ਪਹਿਲਾਂ ਕੋਈ ਗੱਲ ਨਹੀਂ ਸੀ ਇਹਨਾਂ ਦੇ ਨਾਲ ਸਾਡੀ। ਉਦੋਂ ਦੀ ਜਦੋਂ ਦੀ ਹੋਈ ਆ ਸਾਡੀ, ਜਦੋਂ ਦੇ ਆਪਾਂ ਜਿੱਤੇ ਆ ਨਾ, ਉਦੋਂ ਦੀ ਬਸ ਸਾਡੇ ਨਾਲ ਰੰਜਿਸ਼ਬਾਜ਼ੀ ਰੱਖਣ ਦੇ ਆ।
ਕਿੰਨੇ ਬੰਦੇ ਜਿਹੜੇ ਹਮਲਾ ਕਰਨ ਵਾਲੇ?
ਹਮਲਾ ਕਰਨ ਵਾਲੇ ਕਾਫੀ ਬੰਦੇ ਇਹਨਾਂ ਨੇ ਇਕੱਠੇ ਕੀਤੇ ਸੀ ਉੱਥੇ। ਉੱਥੇ ਦੇਬੀ ਸੀ, ਉਹਦਾ ਬੇਟਾ ਸੀ, ਬੋਨੀ ਸੀ, ਤਿੰਨੇ ਬ੍ਰਦਰ ਇਹ ਸੀ, ਬਾਕੀ ਕਿੰਨੇ ਉੱਥੇ ਬੰਦੇ ਕਾਫੀ ਸਤੇ ਉੱਥੇ ਭਾਲਾ ਸੀ, ਬਿੱਟਾ ਸੀ, ਬੜੇ ਬੰਦੇ ਉਹਨਾਂ ਨੇ ਇਕੱਠੇ ਕੀਤੇ ਸੀ। ਉੱਥੇ ਆਉਂਦੇ ਆਉਂਦੇ ਉਹਨਾਂ ਨੇ ਜਦੋਂ ਨੂੰ ਅਸੀਂ ਪਹੁੰਚੇ ਉਦੋਂ ਨੂੰ ਬਹੁਤ ਵੱਢ ਫੱਟ ਕਰਤੀ ਇਹਨਾਂ ਨੇ। ਬਹੁਤ ਸਾਡੇ ਨਾਲ ਧੱਕਾ ਹੋਣ ਡਿਆ ਜੇ।
ਪੁਲਿਸ ਵੱਲੋਂ ਕੀ ਕਾਰਵਾਈ?
ਸਾਡੀ ਜੋ ਬਣਦੀ ਸਾਡੀ ਕਾਰਵਾਈ ਕਰਨ। ਸਾਡੀ ਕੋਈ ਅੱਜ ਤੱਕ ਸਾਡੇ ਬੰਦੇ ਪਏ ਹਸਪੀਟਲਾਂ 'ਚ, ਸਾਡੀ ਕੋਈ ਸੁਣਵਾਈ ਨਹੀਂ ਹੋਣ ਦੀ ਇੱਥੇ। ਅਸੀਂ ਧੱਕੇ ਖਾਣ ਡੇ ਕੱਲ ਦੇ ਇੱਥੇ, ਸਾਡੀ ਕੋਈ ਸੁਣਵਾਈ ਨਹੀਂ ਹੋਣ ਦੀ ਇੱਥੇ।
ਕੀ ਮੰਗ ਕਰਦੇ?
ਮੰਗ ਇਹ ਵੀ ਸਾਡੀ ਸੁਣਵਾਈ ਕਰੋ, ਜੋ ਵੀ ਸਾਡਾ ਬਣਦਾ ਬਣਦੀ ਕਾਰਵਾਈ ਕੀਤੀ ਜਾਵੇ ਇਹਨਾਂ ਦੇ। ਪਹਿਲਾਂ ਸਾਡੀ ਜਦੋਂ ਦੀ ਸਾਡੇ ਇਹਨਾਂ ਨੇ ਉਦੋਂ ਵੀ ਸਾਡੇ ਤੇ ਜਦੋਂ ਗੋਲੀ ਚਲਾਈ ਪਿੰਡ ਦੇ ਵਿੱਚ, ਉਦੋਂ ਵੀ ਅਸੀਂ ਹਜੇ ਵੀ ਸਾਡੇ ਕੋਲ ਉਹ ਕੰਪਲੇਂਟ ਹੈਗੀ ਆ ਸਾਡੀ, ਜੋ ਇਹਨਾਂ ਨੇ ਰਾਜੀਨਾਮਾ ਕੀਤਾ ਸਾਡੇ ਨਾਲ, ਉਹ ਸਾਡੇ ਕੋਲ ਹਜੇ ਵੀ। ਇਹਨਾਂ ਨੇ ਉੱਥੇ ਇਹ ਗੱਲ ਲਿਖ ਕੇ ਦਿੱਤੀ ਸੀ ਵੀ ਆਪਾਂ ਅੱਗੇ ਤੋਂ ਕੋਈ ਵਧੀਕੀ ਨਹੀਂ ਕਰਾਂਗੇ।
ਪਿੰਡ ਸੰਧਵੀਂ ਥਾਣਾ ਧਾਰੀਵਾਲ 'ਚ ਜਿਹੜੀ ਆ ਦੋ ਪਿੰਡ ਦੇ ਹੀ ਆ ਜਿਹੜੇ ਦੋਨੇ ਵਸਨੀਕ, ਉਹਨਾਂ ਦਾ ਆਪਸ 'ਚ ਲੜਾਈ ਝਗੜਾ ਹੋਇਆ ਤੇ ਉਸ ਸੰਬੰਧੀ ਸਾਨੂੰ ਜਿਹੜੀ ਇਨਫੋਰਮੇਸ਼ਨ ਆ ਗਈ, ਐਮਐਲਆਰ ਵੀ ਆ ਗਈਆਂ ਨੇ ਤੇ ਉਸ ਤੇ ਜਿਹੜੀ ਅਸੀਂ ਐਫਆਈਆਰ ਦਰਜ ਕੀਤੀ ਹੈ।
ਸਰ, ਕਿਹੜੀ ਗੱਲ ਤੋਂ ਜਿਹੜਾ ਝਗੜਾ?
ਇਹ ਕੋਈ ਇਹਨਾਂ ਪੁਰਾਣੀ ਸਰਪੰਚੀ ਤੋਂ ਲੈ ਕੇ ਇਹਨਾਂ ਦੇ ਕੋਈ ਆਪਸੀ ਸੀਗੀ ਕੋਈ ਖਿੱਚੋਤਾਣ ਤੇ ਉਸ ਤੋਂ ਉਸੇ ਤਹਿਤ ਜਿਹੜਾ ਇਹਨਾਂ ਦੀ ਇਹ ਲੜਾਈ ਹੋਈ।
ਕਿੰਨੇ ਜਣਿਆਂ ਦੇ ਪਰਚਾ ਹੋਇਆ?
ਇਹ ਗੁਰਦੀਪ ਸਿੰਘ ਦੇ ਬਿਆਨਾਂ ਤੇ ਹੀ ਅਜੇ ਐਫਆਈਆਰ ਦਰਜ ਕੀਤੀ ਹੈ ਤੇ ਜਿਹੜੇ ਉਹਨਾਂ ਨੇ ਜੋ ਨਾਂ ਲਿਖਾਏ ਉਹਨਾਂ ਸਾਰਿਆਂ ਦੇ ਖਿਲਾਫ 22 ਨੂੰ ਐਫਆਈਆਰ ਦਰਜ ਕੀਤੀ।